ਚਲੋ ਚਲੋ ਚਲੋ।
ਹੱਕ ਸੱਚ ਦੀ ਅਵਾਜ News Punjab ਦੇਖ ਰਹੇ ਦਰਸ਼ਕਾਂ ਨੂੰ ਪੱਤਰਕਾਰ ਮਨਜੀਤ ਸਿੰਘ ਲੀਨਾ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਦਰਸ਼ਕੋ, ਅੱਜ ਤੁਹਾਨੂੰ ਦਿਖਾਉਂਦੇ ਆ ਗ੍ਰਾਮ ਪੰਚਾਇਤ ਤੇ ਪੰਜਾਬ ਸਰਕਾਰ ਦੇ ਵਿਕਾਸ ਕਾਰਜਾਂ ਦੀ ਮੂੰਹ ਬੋਲਦੀ ਤਸਵੀਰ, ਜਿਹੜੀ ਲੀਲਾ ਮੇਘ ਸਿੰਘ ਤੋਂ ਸ਼ੇਰਪੁਰਾ ਖੁਰਦ ਤੇ ਸ਼ੇਰਪੁਰਾ ਕਲਾਂ ਨੂੰ ਸੜਕ ਜਾਂਦੀ ਆ, ਦਾਣਾ ਮੰਡੀ ਦੇ ਨੇੜੇ। ਉਹ ਸੜਕ ਪਿਛਲੇ ਕਾਫੀ ਸਮੇਂ ਤੋਂ ਟੁੱਟੀ ਹੋਈ ਆ। ਉੱਥੇ ਪਾਣੀ ਖੜਾ ਤੇ ਲੋਕਾਂ ਨੂੰ ਭਾਰੀ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈਂਦਾ, ਕਿਉਂਕਿ ਸੰਗਤਾਂ ਧੰਨ ਧੰਨ ਬਾਬਾ ਨੰਦ ਸਿੰਘ ਜੀ ਦੀ ਬਰਸੀ ਤੇ ਵੀ ਇੱਥੋਂ ਦੀ ਜ਼ਿਆਦਾਤਰ ਜਾਂਦੀਆਂ ਤੇ ਹੋਰ ਲੋਕਾਂ ਦੀ ਵੱਡੀ ਗਿਣਤੀ ਵਿੱਚ ਆਵਾਜਾਈ ਜਿਹੜੀ ਲੱਗੀ ਰਹਿੰਦੀ ਆ ਤੇ ਸਕੂਲੀ ਬੱਚਿਆਂ ਨੂੰ ਵੀ ਭਾਰੀ ਮੁਸ਼ਕਲਾਂ ਦਾ ਜਿਹੜਾ ਸਾਹਮਣਾ ਕਰਨਾ ਪੈਂਦਾ। ਤੇ ਪਿਛਲੇ ਕਾਫੀ ਸਮੇਂ ਤੋਂ ਲੋਕਾਂ ਨੂੰ ਭਾਰੀ ਗਿਣਤੀ ਵਿੱਚ ਜਿਹੜਾ ਆਪਣਾ ਮਾਲੀ ਤੇ ਜਾਨੀ ਨੁਕਸਾਨ ਜਿਹੜਾ ਹੋ ਚੁੱਕਾ। ਤੇ ਦਰਸ਼ਕੋ, ਅੱਜ ਉੱਥੋਂ ਦੇ ਨੇੜੇ ਦੇ ਲੋਕਾਂ ਨੇ ਅੱਜ ਪੱਤਰਕਾਰਾਂ ਦਾ ਸਹਾਰਾ ਲਿਆ ਤੇ ਇਹ ਸਮੱਸਿਆ ਜਲਦੀ ਹੱਲ ਕੀਤਾ ਜਾਵੇ, ਕਿਉਂਕਿ ਨੇੜੇ ਲੀਲਾ ਮੇਘ ਸਿੰਘ ਦੇ ਦਾਣਾ ਮੰਡੀ ਨੇੜੇ ਹੋਣ ਕਾਰਨ ਉੱਥੇ ਖੇਤੀਬਾੜੀ ਨਾਲ ਸੰਬੰਧਿਤ ਕਿਸਾਨ ਆਉਂਦੇ ਜਾਂਦੇ ਰਹਿੰਦੇ ਆ, ਜਿਸ ਕਰਕੇ ਲਗਾਤਾਰ ਸੜਕ ਹੋਰ ਟੁੱਟ ਰਹੀ ਆ। ਤੇ ਆਓ ਤੁਹਾਨੂੰ ਆਪਾਂ ਲੀਲਾ ਮੇਘ ਸਿੰਘ ਲੈ ਚੱਲਦੇ ਆ ਤੇ ਉੱਥੇ ਗ੍ਰਾਮ ਪੰਚਾਇਤ ਤੇ ਪੰਜਾਬ ਸਰਕਾਰ ਦੇ ਵਿਕਾਸ ਕਾਰਜਾਂ ਦੀ ਤੁਹਾਨੂੰ ਤਸਵੀਰ ਦਿਖਾਉਂਦੇ ਆ। ਤੇ ਉੱਥੇ ਆਪਾਂ ਵੱਖ-ਵੱਖ ਜਿਹੜੇ ਲੋਕ ਆ ਮੌਜੂਦ ਹੋ- ਇਕੱਠੇ ਹੋਏ ਆ, ਜਿਨ੍ਹਾਂ ਨੇ ਅੱਜ ਪੱਤਰਕਾਰਾਂ ਨੂੰ ਬੁਲਾਇਆ, ਉਹਨਾਂ ਦੇ ਨਾਲ ਵੀ ਆਪਾਂ ਗੱਲਬਾਤ ਕਰਾਂਗੇ ਤੇ ਨਗਰ ਦੇ ਸਰਪੰਚ ਉਹਨਾਂ ਦੇ ਨਾਲ ਆਪਾਂ ਗੱਲਬਾਤ ਕਰਾਂਗੇ, ਉਹ ਇਸ ਸਮੱਸਿਆ ਨੂੰ ਲੈ ਕੇ ਕੀ ਕਹਿੰਦੇ ਆ। ਆਓ ਤੁਹਾਨੂੰ ਵੱਖ-ਵੱਖ ਦਿਖਾਉਂਦੇ ਆ ਤਸਵੀਰਾਂ ਤੇ ਲੋਕਾਂ ਨਾਲ ਆਪਾਂ ਕਰਦੇ ਆ ਗੱਲਬਾਤ। ਦਰਸ਼ਕੋ, ਤੁਸੀਂ ਦੇਖਿਓ, ਇਹ ਛੋਟੇ ਸ਼ੇਰਪੁਰੇ ਤੇ ਸ਼ੇਰਪੁਰਾ ਕਲਾਂ ਤੋਂ ਜਿਹੜੀ ਲੀਲਾ ਨੂੰ ਸੜਕ ਜੁੜਦੀ ਆ ਤੇ ਮੰਡੀ ਦੇ ਕੋਲ, ਜਿੱਥੇ ਖੇਤੀਬਾੜੀ ਨਾਲ ਸੰਬੰਧਿਤ ਕਿਸਾਨਾਂ ਨੂੰ ਆਮ ਆਉਣਾ ਜਾਣਾ ਪੈਂਦਾ ਤੇ ਲੋਕਾਂ ਨੂੰ ਆਵਾਜਾਈ ਕਾਫੀ ਰਹਿੰਦੀ ਆ। ਤੇ ਤੁਸੀਂ ਹਾਲ ਦੇਖ ਲਓ, ਪੰਜਾਬ ਸਰਕਾਰ ਦੇ ਜਿਹੜੀ ਵਿਕਾਸ ਕਾਰਜਾਂ ਦੀ ਤਸਵੀਰ ਤੁਹਾਨੂੰ ਦਿਖਾਉਂਦੇ ਆ। ਆਹ ਸਾਹਮਣੇ ਜਿਹੜਾ ਤੁਸੀਂ ਪਿੰਡ ਦੇਖ ਰਹੇ ਆ, ਇਹ ਲੀਲਾ ਪਿੰਡ ਆ ਤੇ ਜਿਹੜਾ ਤੁਸੀਂ ਇਧਰੋਂ ਦੇਖ ਰਹੇ ਆ, ਇਹ ਸੜਕ ਸ਼ੇਰਪੁਰੇ ਨੂੰ ਜਾਂਦੀ ਆ। ਇਹ ਪੰਜਾਬ ਸਰਕਾਰ ਦੇ ਵਿਕਾਸ ਕਾਰਜਾਂ ਦੀ ਤਸਵੀਰ ਤੁਹਾਨੂੰ ਦਿਖਾਉਣ ਲੱਗੇ ਆ, ਜੋ ਲੰਬੇ ਸਮੇਂ ਤੋਂ ਸੜਕ ਟੁੱਟੀ ਹੋਈ ਆ ਤੇ ਲੋਕਾਂ ਨੂੰ ਵੱਡੀ ਗਿਣਤੀ ਵਿੱਚ ਜਿਹੜਾ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ।
ਤੇ ਇੱਥੇ ਵੱਖ-ਵੱਖ ਸਾਡੇ ਨਾਲ ਲੋਕ ਵੀ ਜੁੜੇ ਆ, ਆਪਾਂ ਉਹਨਾਂ ਨਾਲ ਵੀ ਆਪਾਂ ਗੱਲਬਾਤ ਕਰਾਂਗੇ, ਉਹ ਇਸ ਨੂੰ ਲੈ ਕੇ ਕੀ ਕਹਿੰਦੇ ਆ। ਦੇਖੋ ਤੁਸੀਂ, ਇਹ ਸੜਕ ਤੇ ਜਿਹੜੀ ਲੀਲਾਂ ਤੋਂ ਸ਼ੇਰਪੁਰਾ ਨੂੰ ਜਾਂਦੀ ਆ, ਆਹ ਦੇਖੋ ਮੋਟਰਸਾਈਕਲ ਜਾ ਰਿਹਾ, ਦੇਖੋ ਕਿੰਨਾ ਮੋਟਰਸਾਈਕਲ ਸੌਖਾ ਲੰਘੂਗਾ। ਲੈ ਲੈ ਬਹਿੰਦੇ ਹੀ ਲੰਘ ਗਿਆ, ਕੋਈ ਰੋਕ ਟੋਕ ਨਹੀਂ, ਕੋਈ ਦਿੱਕਤ ਨਹੀਂ ਆਈ ਇਹਨੂੰ। ਦੇਖ, ਆਹ ਦੇਖ ਲਓ, ਇਹ ਪੰਜਾਬ ਸਰਕਾਰ ਦੇ ਵਿਕਾਸ ਕਾਰਜਾਂ ਦੀ ਤਸਵੀਰ ਤੁਹਾਨੂੰ ਦਿਖਾਉਣ ਲੱਗੇ ਆ। ਹੁਣ ਦੇਖਦੇ ਹਾਂ ਵੀ ਪੰਜਾਬ ਸਰਕਾਰ ਇਹ ਸੜਕ ਬਣਾਉਣ ਨੂੰ ਕਿੰਨੀ ਜਲਦੀ ਉਪਰਾਲਾ ਕਰਦੀ ਆ। ਇਹ ਲੀਲਾਂ ਪਿੰਡ ਆ ਜੀ, ਆਹ ਦੇਖੋ, ਆਹ ਵੀ ਤੁਹਾਨੂੰ ਤਸਵੀਰ ਦਿਖਾ ਦਿੰਦੇ ਆ।
ਇਹ ਤੂੰ ਦੱਸ ਨਾ ਹੈ।
ਅ, ਦਰਸ਼ਕੋ, ਜਿਹੜਾ ਤੁਸੀਂ ਇਹ ਇੰਨੀ ਲੀਲਾਂ ਤੋਂ ਜਿਹੜੀ ਆ ਸ਼ੇਰਪੁਰ ਨੂੰ ਸੜਕ ਜਾਂਦੀ ਆ, ਜਿਹੜੀ ਆਹ ਟੁੱਟੀ ਹੋਈ ਆ ਚੌਂਕ ਦੇ ਵਿੱਚ, ਜਿਹੜੀ ਇਹ ਸੜਕ ਜੋੜਦੀ ਆ ਸ਼ੇਰਪੁਰ ਕਲਾਂ ਨੂੰ ਤੇ ਅ, ਸ਼ੇਰਪੁਰ ਖੁਰਦ ਨੂੰ, ਤੇ ਨੇੜੇ ਦਾਣਾ ਮੰਡੀ ਆ। ਤੇ ਸਾਡੇ ਨਾਲ ਹੋਰ ਵੀ ਇੱਥੇ ਜਿਹੜੇ ਨਗਰ ਨਾਲ ਜੁੜੇ ਆ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਦੇ ਆ ਵੀ ਇਹ ਸੜਕ ਟੁੱਟਣ ਦਾ ਅਸਲ ਕਾਰਨ ਕੀ ਆ। ਬਾਈ ਜੀ, ਕੀ ਨਾਮ ਤੁਹਾਡਾ?
ਬਾਈ ਸਤਿ ਸ਼੍ਰੀ ਅਕਾਲ, ਮੇਰਾ ਨਾਮ ਜੀ ਸੁੱਚਾ ਸਿੰਘ।
ਅ, ਕਿਹੜਾ ਪਿੰਡ ਆ ਤੁਹਾਡਾ?
ਮੇਰਾ ਜੀ ਲੀਲਾ ਮੇਘ ਸਿੰਘ।
ਤੇ ਇਹ ਜਿਹੜਾ ਇੰਨੀ ਸੜਕ ਟੁੱਟੀ ਹੋਈ ਆ, ਇੰਨੇ ਹਾਦਸੇ ਵਾਪਰ ਰਹੇ ਆ, ਇਹ ਅ, ਇੰਨਾ ਇੱਥੇ ਪਾਣੀ ਖੜਾ ਵਾ, ਇਹ ਸੜਕ ਟੁੱਟਣ ਦਾ ਅਸਲ ਕਾਰਨ ਕੀ ਆ?
ਹਾਂਜੀ ਵੀਰ ਜੀ, ਇਹ ਹੈਗਾ ਸੀਵਰੇਜ ਦਾ ਕਾਰਨ।
ਠੀਕ ਆ।
ਸਾਡੇ ਸਰਪੰਚ ਨੇ ਮੇਘ ਸਿੰਘ ਵਾਲੇ ਲੀਲਾ ਵਾਲੇ ਨੇ ਜੀ ਦੋ ਵਾਰੀ ਸਾਫ਼ ਕਰਾਇਆ ਜੀ, ਦੋ ਵਾਰੀ ਉਹ ਕਰਾਤਾ ਜੀ ਪੱਛਮੀ ਲੀਲਾ ਵਾਲੇ ਨੇ, ਸਰਪੰਚ ਸਾਹਿਬ ਨੇ ਜੀ।
ਹੂੰ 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 ਹੂੰ
ਠੀਕ ਹੈ ਜੀ। ਇਹਦੇ ਨਾ ਤਾਂ ਇਹ ਵਿਹੜੇ ਵਾਲੇ ਢੱਕਣ ਲਾਉਂਦਾ ਜੀ ਕੋਈ, ਠੀਕ ਹੈ, ਫਿਰ ਇਹਨਾਂ ਦਾ ਇਹ ਨਹੀਂ ਪਤਾ ਵੀ ਕੀ ਕੁਛ ਸੱਟਦੇ ਆ ਵਿੱਚ, ਸਿੱਧਾ ਪਾਣੀ ਚਲਾਉਂਦੇ ਆ ਜੀ ਇਹ ਬੰਦੇ।
ਹੂੰ ਵੀ ਜਿਹੜੇ ਨੇੜੇ ਨੇੜੇ ਲੋਕਾਂ ਦੇ ਲੋਕ ਰਹਿ ਰਹੇ ਆ।
ਹਾਂਜੀ, ਤੇ ਜਵਾਕਾਂ ਨੂੰ ਸਕੂਲ ਵਾਲਿਆਂ ਨੂੰ ਇੰਨੇ ਜ਼ਿਆਦਾ ਤੰਗ ਹੁੰਦੇ ਆ ਕਿ ਨਾ ਬਾਈ ਜੀ ਤੁਸੀਂ ਆ ਕੇ ਦੇਖੋ ਵੀ ਜਵਾਕ ਕਿਵੇਂ ਲੰਘਦੇ ਇੱਥੋਂ।
ਹੂੰ ਹੂੰ
ਬਾਈ ਜੀ ਇਹਨਾਂ ਦੀ ਵੀਡੀਓ ਮੇਰੇ ਕੋਲ ਪਈ ਆ, ਮੈਂ ਤੁਹਾਨੂੰ ਵੀਡੀਓ ਦਊਂਗਾ, ਉਹ ਤੁਸੀਂ ਲਾ ਦਿਓ ਵਿੱਚ ਜਵਾਕਾਂ ਦੀ ਲੰਘਣ ਵਾਲੀ।
ਠੀਕ ਆ। ਤੇ ਇਹਦਾ ਇਹ ਇਹਦਾ ਇਹਦਾ ਅਸਲ ਫਿਰ ਇਹਦਾ ਇਹਦਾ ਹੱਲ ਇਹਦਾ ਕੀ ਹੁਣ ਹੋ ਸਕਦਾ?
ਵੀਰ ਜੀ ਇਹਦਾ ਹੱਲ ਇਹ ਆ ਵੀ ਹੌਦਾਂ ਉੱਚੀਆਂ ਹੋ ਜਾਣ, ਇਹਦਾ ਇਹਦਾ ਇਹੀ ਹੱਲ ਆ ਬਾਈ ਜੀ।
ਹਾਂ ਹੂੰ ਹੂੰ
ਠੀਕ ਆ ਜੀ। ਤੇ ਇੱਕ ਇਹਨਾਂ ਨੂੰ ਵਿਹੜੇ ਵਾਲਿਆਂ ਨੂੰ ਕਿਹਾ ਜਾਵੇ ਵੀ ਇਹ ਥੋੜ੍ਹਾ ਜਿਹਾ ਆਪਦਾ ਪਾਣੀ ਦਾ ਕੰਟਰੋਲ ਕਰਨ ਬਾਈ ਜੀ।
ਇਹ ਜਿਹੜੇ ਸੀਵਰੇਜ ਆ, ਇਹ ਪੰਚਾਇਤ ਦੇ ਅਧਿਕਾਰ ਖੇਤਰ ਚ ਆਉਂਦਾ ਵਾ?
ਹਾਂਜੀ, ਉਹ ਤੋਂ ਹੀ ਪਈ ਸੀ।
ਪੰਚਾਇਤ ਕਰਵਾ ਸਕਦੀ ਆ।
ਹਾਂਜੀ,
ਠੀਕ ਆ। ਤੇ ਇਹ ਫਿਰ ਵਿਹੜੇ ਵਾਲਿਆਂ ਵਿੱਚ ਕੀ ਰੋਲ ਆ, ਜੇ ਜੇ ਪੰਚਾਇਤ ਇਹਨੂੰ ਇੰਨੇ ਹੱ- ਪੱਕਾ ਹੱਲ ਕਰਵਾ ਦੇਵੇ ਤਾਂ?
ਪੰਚਾਇਤ ਨੇ ਦੋ ਵਾਰੀ ਹੱਲ ਕੀਤਾ ਜੀ ਇਹਦਾ।
ਹੂੰ
ਪੰਚਾਇਤ ਨੇ ਦੋ ਤਿੰਨ
ਨਹੀਂ, ਇਹਦਾ ਮਤਲਬ ਪ੍ਰੋਪਰ ਹੱਲ ਨਹੀਂ ਨਾ ਹੋਇਆ ਫਿਰ, ਤਾਂ ਹੀ ਇਹ ਦੁਬਾਰਾ ਪ੍ਰੋਬਲਮ ਆਈ ਨਾ।
ਨਹੀਂ ਪ੍ਰੋਪਰ ਕੀਤਾ ਜੀ, ਦੋ ਤਿੰਨ ਵਾਰੀ ਕੀਤਾ ਪ੍ਰੋਪਰ, ਇਹ ਹੱਲ ਰੱਖਦੇ
ਹੂੰ ਹੂੰ
ਨਹੀਂ ਨਹੀਂ, ਹੱਲ ਹੋਇਆ
ਨਹੀਂ,
ਹਾਂ ਹਾਂ
ਨਹੀਂ,
ਪ੍ਰੋਪਰ ਹੱਲ ਕਰਦੇ ਨਹੀਂ ਜੀ।
ਹੂੰ
ਨਹੀਂ ਹੱਲ ਹੋਇਆ ਨਹੀਂ ਇਹ ਯਾਰ।
ਗੱਟੇ ਗੱਟੇ, ਗੱਲ ਸੁਣੋ ਮੇਰੀ, ਇੱਧਰ ਨਾਲ ਪਹਿਲੀ ਲੱਗਦੀ ਹੈ ਵੀਰ ਜੀ,
ਇਹ ਤਾਂ ਟੁੱਟਣਾ ਨਹੀਂ ਸੀਗਾ ਇਹ। ਹਾਂ।
ਹੂੰ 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 ਹੂੰ
ਪਹਿਲੀ ਲੱਗਦੀ ਹੈ ਕਿ ਨਾ ਇੱਧਰ, ਇੱਥੇ ਉਹਦਾ ਬੰਦੇ ਦਾ ਝੋਨਾ ਬੀਜਿਆ ਤੇ ਉਹਦੇ ਝੋਨੇ ਵਿੱਚ ਪਾਣੀ ਟੁੱਟਦਾ। ਹੁਣ ਇੱਧਰ ਦੇਖੋ, ਆਹ ਆਲੂ ਲਾਇਆ ਬੰਦੇ ਦੇ, ਆਹ ਆਲੂ ਮਾਰਿਓ ਵੀਡੀਓ ਜੀ, ਉਹ ਆਲੂ ਮਾਰਿਆ, ਆਲੂ ਲਾਇਆ ਬੰਦੇ ਦੇ, ਆਲੂ ਹੁਣ ਮਰਨੇ ਹੀ ਉਹਦੇ।
ਹੂੰ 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 ਹੂੰ
ਦੱਸੋ ਇਹਦਾ ਕਾਰਨ ਕੀ?
ਨਹੀਂ
ਬੰਦਾ ਸ- ਗੁੱਸੇ 'ਚ ਆਇਆ, ਸੀਵਰੇਜ ਬੰਦ ਕਰੂ, ਹੋਰ ਕੀ ਕਰੂਗਾ?
ਨਹੀਂ, ਉਹ ਤਾਂ ਉਹ ਤਾਂ ਪਹਿਲੀ ਨੀਵੀਂ ਆ, ਨੀਵੇਂ ਥਾਂ ਤੇ ਤਾਂ ਪਾਣੀ ਜਾਣਾ ਹੀ ਜਾਣਾ ਵਾ, ਹਨਾ?
ਹਾਂ ਹਾਂ, ਰਿਸੀਵਰ ਦਾ ਜ਼ਿਆਦਾ।
ਉਹਦਾ ਨੁਕਸਾਨ ਤਾਂ ਹੋਣਾ ਹੀ ਹੋਣਾ ਵਾ, ਦ- ਦਸੀ ਰਿਹਾ ਉਹ ਤਾਂ ਵੀ ਉਹ ਜੇ ਪੰਚਾਇਤ ਇਹ ਇਹ ਪੰਚਾਇਤ ਲੀਲਾਂ ਪੱਛਮੀ ਦੇ ਅਧਿਕਾਰ ਖੇਤਰ ਆਉਂਦਾ ਕਿ ਲੀਲਾਂ ਮੇਘ ਸਿੰਘ ਦੇ ਅਧਿਕਾਰ ਖੇਤਰ ਆਉਂਦਾ? ਇਹ ਪੱਛਮੀ ਦੇ ਆਉਂਦਾ।
ਇਹ ਪੱਛਮੀ ਦੇ ਜੀ। ਹਾਂਜੀ
ਤੇ ਇਹਦਾ ਮਤਲਬ ਲੀਲਾ ਜਿਹੜੇ ਮੇਘ ਸਿੰਘ ਨੇ ਤਾਂ ਆਪਣਾ ਜੋ ਕੁਛ ਕਰਨਾ, ਅ, ਕੁਛ ਨਾ ਕੁਛ ਹੱਲ ਕਰਨ ਦਾ ਯਤਨ ਕੀਤਾ ਨਾ, ਤੇ ਫਿਰ ਪੱਛਮੀ ਪੰਚਾਇਤ ਦਾ ਵੀ ਕੁਛ ਫਰਜ਼ ਬਣਦਾ ਵਾ।
ਹਾਂਜੀ, ਕੀਤਾ ਜੀ ਲੀਲਮ।
ਹਾਂ, ਬਣਦਾ।
ਹਾਂਜੀ, ਫਰਜ਼ ਦਾ ਬਣਦਾ ਜੀ।
ਹੂੰ ਹੂੰ
ਉਹਨਾਂ ਨੇ ਵੀ ਦੋ ਤਿੰਨ ਵਾਰੀ ਸਾਫ਼ ਕਰਾਤਾ, ਉਹਨਾਂ ਦਾ ਪ੍ਰੂਫ ਵੀ ਹੈਗਾ ਮੇਰੇ ਕੋਲ, ਉਹਨਾਂ ਨੇ ਵੀ ਦੋ ਵਾਰੀ ਸਾਫ਼ ਕਰਾਇਆ ਸੀਵਰੇਜ।
ਹੂੰ ਹੂੰ ਠੀਕ ਆ।
ਹੁਣ ਸੰਭਾਲ ਰੱਖਣੀ ਇਹਨਾਂ ਨੇ ਜੀ। ਪੰਚਾਇਤ ਇੱਕ ਵਾਰੀ ਬਣਾ ਕੇ ਦਿੰਦੀ ਹੈ ਜੀ, ਸਰਕਾਰ ਕੋਈ ਵੀ ਚੀਜ਼ ਆਪਾਂ ਨੂੰ ਇੱਕ ਵਾਰੀ ਬਣਾ ਕੇ ਦਿੰਦੀ ਆ,
ਹੂੰ ਹੂੰ
ਇਹ ਤਾਂ ਪੈਸਿਆਂ ਨਾਲ ਕਰਾਉਣਾ ਸੀ ਸਾਫ।
ਵੱਧ ਤੋਂ ਵੱਧ ਦੋ ਦੋ ਵਾਰੀ ਆਪਣੀ ਰਿਪੇਅਰ ਕਰਾ ਦੂ, ਚਾਰ ਵਾਰੀ ਕਰਾ ਦੂ।
ਹੂੰ
ਹੁਣ ਪੰਚਾਇਤ ਵੀ ਆਪਦੇ ਪੱਲੋਂ ਕਿੰਨਾ ਕੁ ਖਰਚਾ ਕਰੂਗੀ? ਇਹ ਤਾਂ ਆਪਾਂ ਨੂੰ ਵੀ ਚਾਹੀਦਾ ਵੀ ਆਪਾਂ ਸਾਫ਼ ਸਫਾਈ ਰੱਖੇ, ਆਪਾਂ ਆਪਦੇ ਘਰ ਦੀ ਸਾਫ਼ ਸਫਾਈ ਨਹੀਂ ਰੱਖਦੇ ਜੀ।
ਨਹੀਂ, ਉੱਥੇ ਪੱਕੀਆਂ ਹੋਦੀਆਂ ਨਹੀਂ ਬਣੀਆਂ ਪੱਕੀਆਂ ਹੋਈਆਂ?
ਇਹ ਬੰਦੇ
ਪੱਕੀਆਂ ਹੋਦੀਆਂ ਬਣੀਆਂ ਜੀ, ਇਹ ਸੰਭਾਲ ਨਹੀਂ ਰੱਖਦੇ।
ਹੂੰ
ਸੰਭਾਲ ਤਾਂ ਹੁਣ ਸਾਫ਼ ਸਫਾਈ ਤਾਂ ਆਪਾਂ ਹੀ ਕਰਾ ਸਕਦੇ ਹਾਂ ਕਿ ਨਾ।
ਹੂੰ
ਜੇ ਆਪਣਾ ਹੁਣ ਸਰਪੰਚ ਆ, ਸਰਪੰਚ ਕੋਲ ਆਪਣੇ ਕੋਲ ਹੈ ਫੰਡ ਹੀ ਹੈ ਨਹੀਂ ਆਪਣੇ ਪੇ
ਨਹੀਂ, ਜੇ ਪੱਕੀਆਂ ਪੱਕੀਆਂ ਹੋਦੀਆਂ ਬਣੀਆਂ ਫੇਰ ਤਾਂ ਕੋਈ ਪ੍ਰੋਬਲਮ ਆਣੀ ਚਾਹੀਦੀ ਨਹੀਂ, ਜੇ ਪੱਕੀਆਂ ਪੱਕਾ ਹੱਲ ਹੈ।
ਪੈਟਰੋਲ ਫੇਰ ਹੋਦੀ ਪਾਣੀ
ਪ੍ਰੋਬਲਮ। ਚਲੋ ਆਪਾਂ ਸਰਪੰਚ ਨੂੰ ਕਹਿ ਦਾਂਗੇ ਜੀ, ਇੱਕ ਵਾਰੀ ਹੋਰ ਕਰਾ ਦਾਂਗੇ।
ਹੂੰ
ਜੇ ਫੇਰ ਨਾ ਹਟਿਆ ਫੇਰ ਤਾਂ ਫੇਰ ਆਪਾਂ ਨੂੰ ਪਿੰਡ ਵਾਲਿਆਂ ਨੂੰ ਕਹਿਣਾ ਪੈਣਾ।
ਪਾਣੀ ਬੋਦੀਆਂ ਦਾ
ਅਸੀਂ ਤਾਂ ਆਪ ਤੋਂ ਕਿ ਸਾਡੇ ਬੱਚੇ ਲੰਘਦੇ, ਆਹ ਦੇਖੋ ਹੁਣ ਲੰਘਦੇ ਕਿਵੇਂ ਆ ਜੀ, ਇਧਰ ਮਾਰ ਲਓ ਵੀਡੀਓ, ਆਹ ਦੇਖ ਲਓ ਜਵਾਕ ਹੁਣ ਸਾਰੇ ਪੈਰ ਲਪੇਟ ਕੇ ਲੰਘੇ ਆ।
ਹਾਂ, ਪਿੰਡ ਹੀ ਆ।
ਆਹ ਝਾਕ ਲਓ ਹੁਣ ਜਵਾਕ, ਉਹ ਬੰਦਾ ਹੁੰਦਾ ਦੇਖ ਲਓ, ਅੱਧੇ ਉੱਥੇ ਰੁਕ ਗਏ, ਅੱਧੇ ਆਹ ਰੁਕ ਗਏ।
ਮਸ਼ੀਨ ਕਿੱਥੋਂ ਪਾ ਕੇ ਲਿਆਉਣੀ? ਠੀਕ ਹੈ।
ਤੇ ਤੁਸੀਂ ਵੀ ਨਗਰ ਦੀ ਪੰਚਾਇਤ ਤੋਂ ਵੀ ਜਿਹੜੀ ਇਹਨਾਂ ਨੇ ਸਵਾਲ ਖੜਾ ਕੀਤਾ ਵਾ ਵੀ ਕੁਛ ਜਿਹੜੇ ਲੋਕਾਂ ਦੇ ਜਿਹੜੇ ਨੇੜੇ ਅਣਗਹਿਲੀ ਵੀ ਇਹ ਇਹ ਮੂਹਰੇ ਆ ਰਹੀ ਆ, ਤੇ ਉਹਨਾਂ ਨੂੰ ਵੀ ਕੀ ਕਹਿਣਾ ਚਾਹੁੰਦੇ ਬਾਈ ਜੀ?
ਨਹੀਂ ਲਈ ਇਹ ਪਾਣੀ ਸਫਾਈ ਦੇ ਸਾ- ਛੱਪੜ ਨੂੰ ਜਾ ਨਹੀਂ ਰਿਹਾ ਜੀ, ਪਾਣੀ ਇੱਥੇ ਹੀ ਨਿਕਲ ਜਾਂਦਾ ਜੀ।
ਪੈਪ ਅੱਗੇ ਵਾਲਾ ਉੱਚਾ ਜੀ,
ਇਹ ਜਿਹੜਾ ਮੂਹਰਲਾ ਪਾਸਾ ਉੱਚਾ, ਛੱਪੜ 'ਚ ਪਾਣੀ ਨਹੀਂ ਜਾਂਦਾ।
ਹੂੰ
ਇਹ ਅਣਗਹਿਲੀ ਸਾਫ਼ ਕਰਕੇ ਕੀ ਕਰਨਗੇ ਜਦੋਂ ਪਾਣੀ ਨਹੀਂ ਸਪਲਾਈ ਦੇ ਰਿਹਾ ਗਾਹਾਂ?
ਪਾਣੀ ਤਾਂ ਹੀ ਲੀਕ ਹੁੰਦੀਆਂ ਨੇ ਇੱਧਰ ਥਾਂ ਤੇ।
ਘਰਾਂ ਦੀ ਕੀ ਅਣਗਹਿਲੀ ਹੋ ਗਈ ਇਹਦੇ 'ਚ?
ਹੂੰ
ਘਰਾਂ 'ਚ ਪਾਣੀ ਆਈ ਜਾਂਦਾ, ਚੱਲੀ ਜਾਂਦਾ ਜ਼ਿਆਦਾ। ਹੁਣ ਹੋਰ ਸੀਵਰ ਨਹੀਂ ਕੋਈ ਲੀਕ ਹੋ ਰਿਹਾ ਇਹਦੇ ਵਿੱਚ, ਨੁਕਸ ਆ ਤਾਂ ਇਹਦੇ ਵਿੱਚ ਕੋਈ ਪ੍ਰੋਬਲਮ ਤਾਂ ਹੀ ਲੀਕ ਹੋ ਰਹੇ ਹੈ।
ਇਹ ਪੂਰੇ ਨਗਰ ਦੀ ਨਗਰ ਦੀ ਨਿਕਾਸੀ ਕਿੱਥੇ ਜਾਂਦੀ ਹੈ ਪਾਣੀ ਇਹ ਸਾਰਾ?
ਪਾਣੀ ਤਾਂ ਖਾਣੇ ਦਾ ਮਾਰ ਇਹ ਨਿਕਾਸੀ ਆ ਮੰਡੀ 'ਚ ਛੱਪੜ ਬਣਾਈ, ਉੱਥੇ ਜਾ ਰਹੀ ਹੈ, ਜਾਂਦਾ ਨਹੀਂ ਪਾਣੀ ਉੱਥੇ ਜਮਾਂ ਹੀ, ਉਹਦੀ ਸਪਲਾਈ ਨਹੀਂ ਹੋ ਰਿਹਾ ਉਹਦੇ ਛੱਪੜ 'ਚ।
ਜਾਣੀ ਉੱਥੇ ਜਾ ਨਹੀਂ ਰਿਹਾਗਾ।
ਉਧਰੋਂ ਬੈਕ ਸਾਈਡ ਤੇ ਪਾਣੀ ਆ ਰਿਹਾ ਇਹਦਾ।
ਬਾਈ ਜੀ, ਕੀ ਨਾਮ ਤੁਹਾਡਾ?
ਨਾਮ ਦਰਸ਼ਨ ਸਿੰਘ ਜੀ, ਲੀਲਾ ਮੰਡ।
ਅਹ ਕਿਹੜਾ ਪਿੰਡ ਤੁਹਾਡਾ? ਤੇ ਅੱਜ ਤੁਸੀਂ ਇੱਥੇ ਨਗਰ ਨਿਵਾਸੀ ਇਕੱਤਰ ਹੋਏ ਆ ਤੇ ਅੱਜ ਪੱਤਰਕਾਰਾਂ ਨੂੰ ਬੁਲਾਇਆ ਵਾ, ਇਹ ਕੀ ਮਸਲਾ ਸੀ ਜੀ?
ਇਹ ਮਸਲਾ ਜੀ ਸੜਕ ਨਾਨਕਸਰ ਠਾਠ ਨੂੰ ਜਾ ਰਹੀ ਹੈ, ਇਹ ਬਹੁਤ ਲੰਮੇ ਚਿਰ ਤੋਂ ਟੁੱਟੀ ਹੋਈ ਹੈ ਇਸ ਬਾਗ।
ਠੀਕ ਆ ਜੀ। ਧੰਨ ਧੰਨ ਬਾਬਾ ਨਾਨਕ ਸਿੰਘ ਜੀ ਦੀ ਧਰਤੀ ਤੇ ਨਾਲ ਨਾਲ ਸ਼ੇਰਪੁਰਾ ਕਲਾਂ ਦੇ ਨੇ।
ਹਾਂਜੀ ਹਾਂਜੀ, ਇਹ ਪ੍ਰਸ਼ਾਦਾ ਲੰਗਰ ਪਾਣੀ ਵੀ ਜਾਂਦਾ ਰਾਤ ਨੂੰ।
ਹੂੰ ਹੂੰ
ਇਹਦਾ ਕੋਈ ਸਰਕਾਰ ਦਾ ਜਾਂ ਕੋਈ ਹੋਰ ਪੰਚਾਇਤ ਦਾ ਇਹਦੇ ਵਿੱਚ ਕੋਈ ਧਿਆਨ ਨਹੀਂ ਹੈ।
ਹੂੰ
ਇਹ ਸੜਕ ਸਾਡੀ ਜ਼ਰੂਰੀ ਬਣਨੀ ਚਾਹੀਦੀ ਹੈ।
ਠੀਕ। ਇਹ ਸੜਕ ਟੁੱਟੀ ਨੂੰ ਕਿੰਨਾ ਟਾਈਮ ਹੋ ਗਿਆ ਜੀ?
ਇਹਨੂੰ ਹੋ ਗਿਆ ਜੀ ਡੇਢ ਦੋ ਸਾਲ ਹੋ ਚੱਲੇ ਇਹਨੂੰ।
ਤੇ ਇੱਥੇ ਤੁਸੀਂ ਨ- ਨੇੜੇ ਰਹਿੰਦੇ ਹੋ, ਇੱਥੇ ਕੋਈ ਅ, ਸੜਕ ਹਾਦਸੇ ਵੀ ਵਾ- ਵਾਪਰ ਗਏ ਹੋਣਗੇ ਇੰਨੀ ਸੜਕ ਟੁੱਟੀ?
ਹਾਂ ਹਾਂ, ਬਹੁਤ ਕੁਝ ਹੁੰਦਾ, ਰਾਤ ਨੂੰ ਕੋਈ ਡਿੱਗ ਵੀ ਸਕਦਾ, ਕੋਈ ਕੋਈ ਐਕਸੀਡੈਂਟ ਵੀ ਹੋ ਸਕਦਾ ਇਹਦਾ, ਕੋਈ ਜਿਹਨੂੰ ਨਹੀਂ ਕੋਈ ਨਹੀਂ ਨਿਗਾਹ ਘੱਟ ਉਹ ਵੀ ਡਿੱਗ ਸਕਦਾ ਹੈਗਾ।
ਹੂੰ ਹੂੰ ਹੂੰ
ਇਹ ਜ਼ਰੂਰੀ ਸਾਨੂੰ ਸੜਕ ਇਹ ਨਾਨਕਸਰ ਨੂੰ ਠਾਠ ਨੂੰ ਜਾ ਰਹੀ ਹੈ, ਇਹ ਜ਼ਰੂਰ ਬਣਾਉਣੀ ਚਾਹੀਦੀ ਹੈ।
ਤੇ ਤੁਸੀਂ ਇਹ ਮਾਮਲਾ ਹੈ ਪ- ਪਿੰਡ ਦੀ ਪੰਚਾਇਤ ਦੇ ਵਿੱਚ ਧਿਆਨ ਵਿੱਚ ਲਿਆਂਦਾ ਜਾਂ ਕੋਈ ਨਗਰ ਦੇ ਜਿਹੜੇ ਆ ਐਮਐਲਏ?
ਪੰਚਾਇਤ ਹੁਣ ਬਥੇਰਾ, ਪੰਚਾਇਤ ਨੂੰ ਦਿਸੀ ਜਾਂਦਾ ਵੀ ਉਹਨਾਂ ਨੂੰ ਸਾਰਾ ਦਿਖਦਾ ਹੀ ਹੈ।
ਹੂੰ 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 ਫਿਰ ਸਰਕਾਰ ਤੋਂ ਕੀ ਮੰਗ ਕਰਦੇ ਆ ਤੁਸੀਂ?
ਇਹ ਸੜਕਾਂ ਮਸਲਾ ਹੱਲ ਜ਼ਰੂਰੀ ਹੱਲ ਹੋਣਾ ਚਾਹੀਦਾ ਜੀ।
ਠੀਕ ਆ।
ਹਾਂ, ਜਲਦੀ ਤੋਂ ਜਲਦੀ ਸੜਕ ਇਹ ਸਿਆ ਬਣਨੀ ਚਾਹੀਦੀ ਹੈ, ਕਿਉਂ ਪਿੰਡ ਦਾ ਵਿਕਾਸ ਇਹ ਸੜਕ ਤੇ ਜ਼ਿਆਦੇ ਆ,
ਹੂੰ
ਆਵਾਜਾਈ ਬਹੁਤ ਜ਼ਿਆਦੇ ਆ ਤੇ ਮੰਡੀ ਨੂੰ ਸੜਕ ਦਾਣਾ ਮੰਡੀ ਨੂੰ ਜਾਂਦੀ ਹੈ।
ਹੂੰ
ਬਾਕੀ ਬੱਚੇ ਜਾਂਦੇ ਆ ਜੀ ਸਕੂਲ ਨੂੰ,
ਜਵਾਕ
ਬੱਚੇ ਸਕੂਲ ਹਾਂ ਹਾਂ
ਬੱਚੇ ਜਾਂਦੇ ਆ, ਬਹੁਤ ਬੁਰਾ ਹਾਲ ਆ।
ਬੱਚਿਆਂ ਦਾ ਵੀ ਬਹੁਤ ਔਖਾ ਜੀ, ਜੇ ਬੱਚੇ ਨਾਲ ਜਾਂਦੇ ਆ ਉਹਦੇ
ਹੂੰ ਹੂੰ
ਡਿੱਗਦੇ ਆ, ਬਹੁਤ ਬੁਰਾ ਹਾਲ ਆ ਜਵਾਕਾਂ ਦਾ।
ਵਿੱਚ ਡਿੱਗਦੇ ਕਰਦੇ ਆ, ਸਕੂਲ ਜਾਂਦੇ ਆ ਬੱਚੇ, ਉਹਨਾਂ ਦਾ ਵੀ ਔਖਾ ਹੀ ਆ ਜੀ।
ਹੂੰ ਹੂੰ
ਰਹਿਣ ਬੱਚੇ ਵਿਚਾਰੇ ਕਈ ਵਿੱਚ ਡਿੱਗ ਜਾਂਦੇ ਆ, ਸਕੂਲ ਜਾਣ ਦਾ ਟਾਈਮ ਹੁੰਦਾ ਉਦੋਂ ਬੱਚਾ ਕੱਪੜੇ ਖਰਾਬ ਹੋ ਜਾਂਦੇ, ਫਿਰ ਉਹ ਘਰੇ ਜਾਂਦੇ, ਫਿਰ ਸਕੂਲ ਜਾਂਦੇ, ਫਿਰ ਡਾਂਟ ਪੈਂਦੀ ਉੱਥੇ ਜਾ ਕੇ ਵੀ ਤੁਸੀਂ ਇੰਨਾ ਲੇਟ ਹੋ ਗਏ, ਕੀ ਗੱਲ ਹੈ ਵੀ।
ਹੂੰ
ਤੇ ਸਰਕਾਰ ਦੀ ਸਾਡੀ ਇਹੀ ਮੰਗ ਆ ਜੀ ਵੀ ਇਹ ਪਾਣੀ ਸਾਡਾ ਨਿਕਲਦਾ ਹੋ ਜੇ, ਬਾਕੀ ਆਹ ਸੜਕ ਬਣਨੀ ਚਾਹੀਦੀ ਹੈ ਸਾਨੂੰ ਜਲਦੀ ਤੋਂ
ਹਾਂ, ਇਹਦਾ ਪਾਣੀ ਦਾ ਮਸਲਾ ਹੱਲ ਹੋਣਾ ਚਾਹੀਦਾ।
ਇਹ ਜ਼ਰੂਰੀ ਹੈ, ਸੜਕ ਸਾਡੀ ਬਣਨੀ ਚਾਹੀਦੀ ਹੈ, ਕਿਉਂ ਬੱਚੇ ਬਹੁਤ ਪਰੇਸ਼ਾਨ ਆ ਬੱਚਿਆਂ ਦਾ ਜੀ, ਬੁਰਾ
ਜਲਦੀ, ਜ਼ਰੂਰੀ ਹੈ ਜੀ ਸਾਡੀ, ਬਹੁਤ ਔਖੇ ਆ ਜੀ। ਹਾਂਜੀ
ਸਾਨੂੰ ਵੀ
ਹਾਲ
ਸਕੂਲੀ ਬੱਚੇ ਜਾਂਦੇ ਆ?
ਮੁਸ਼ਕਲ ਆ, ਸਾਨੂੰ ਮੁਸ਼ਕਲ
ਬਾਹਲਾ ਜ਼ਿਆਦੇ ਆ ਜੀ।
ਸਕੂਲ ਵਾਲੇ
ਹਾਂ, ਸਕੂਲ
ਪੈਂਦੀ ਆ।
ਬੱਚੇ ਜਾਂਦੇ ਆ ਨਾ,
ਵਾਲੇ ਬੱਚਿਆਂ ਨੂੰ
ਬੱਚੇ ਸਕੂਲ ਵਾਲੇ ਜਾਂਦੇ ਆ ਤੇ
ਹੂੰ
ਡਿੱਗੇ ਵੀ ਬਹੁਤ ਤਰ੍ਹਾਂ ਸਕੂਟਰ ਸਕਾਟਰ ਜਾਣੀ ਬਹੁਤ ਵਾਰ ਡਿੱਗੇ, ਚੱਕੇ
ਡਿੱਗ ਜਾਂਦੇ ਆ। ਹਾਂ
ਹਾਂ,
ਵੀ ਆਪ ਹੈਗੇ ਕਈ ਵਾਰੀ।
ਹਾਂ।
ਹੂੰ
ਕੋਈ ਐਸਾ ਵੀ ਹਾਦਸਾ ਨਾ ਹੋ ਜਾਵੇ ਕੋਈ ਵਾਪਰ ਜੇ।
ਜਿਹੜੇ ਬਜ਼ੁਰਗ ਮਾਤਾ ਬਜ਼ੁਰਗ ਹੈਗੀਆਂ ਉਹ ਵੀ ਡਿੱਗੇ ਆ, ਬੱਚੇ ਵੀ ਡਿੱਗੇ, ਇੱਕ ਦੋ ਵਾਰੀ ਵਰਦੀਆਂ ਵੀ ਖਰਾਬ ਹੋਈਆਂ ਬੱਚਿਆਂ ਦੀਆਂ।
ਹੂੰ
ਹਾਂ,
ਜਾਣੀ
ਇਹ ਬਾਈ ਜੀ ਸੜਕ ਨੂੰ ਟੁੱਟੇ ਕਿੰਨਾ ਟਾਈਮ ਹੋ ਗਿਆ ਫਿਰ ਇਹ ਤਾਂ?
ਇਹ ਹੋ ਗਏ ਜੀ ਦੋ ਸਾਲ ਢਾਈ ਸਾਲ ਦੇ ਤਕਰੀਬਨ ਹੋ ਗਏ।
ਦੋ ਢਾਈ ਸਾਲ ਹੋ ਗਏ।
ਅੱਛਾ, ਸਰਕਾਰ ਦਾ ਕੋਈ ਜੇ ਮ- ਨੁਮਾਇੰਦੇ ਦਾ ਕਿਸੇ ਧਿਆਨ ਹੀ ਨਹੀਂ ਆਇਆ ਜਦੋਂ?
ਕੋਈ ਹੱਲ ਨਹੀਂ, ਕੋਈ ਨਹੀਂ ਜੀ,
ਕਿਸੇ ਦਾ ਧਿਆਨ ਨਹੀਂ ਆਇਆ, ਨਾ ਕੋਈ ਸਰਪੰਚ ਦਾ, ਨਾ ਕੋਈ ਮੈਂਬਰ ਦਾ, ਨਾ ਕੋਈ ਸਰਕਾਰ ਦਾ, ਕਿਸੇ ਦਾ ਨਹੀਂ ਧਿਆਨ ਆਇਆ।
ਹਾਂ, ਕਿਸੇ ਦਾ ਧਿਆਨ।
ਕਿਸੇ ਦਾ ਨਹੀਂ ਧਿਆਨ ਹੈ ਜੀ।
ਆਵਾਜਾਈ ਹੁਣ ਜਾਣੀ ਬਹੁਤ ਜ਼ਿਆਦਾ ਦੁਨੀਆ ਪਰੇਸ਼ਾਨ ਤੰਗ ਜ਼ਿਆਦੇ ਆ।
ਦਾਣਾ ਮੰਡੀ ਦੇ ਵਿੱਚ ਇੰਨਾ ਪ੍ਰੋਗਰਾਮ ਚੱਲ ਰਿਹਾ, ਹੁਣ ਝੋਨੇ ਦਾ ਸੀਜ਼ਨ ਚੱਲਿਆ ਸੀ, ਬੁਰਾ ਹਾਲ ਹੈ ਝੋਨੇ ਦੀਆਂ ਟਰਾਲੀਆਂ ਦਾ ਇੱਥੇ।
ਹੂੰ
ਝੋਨੇ ਦੇ ਮੰਡੀ ਦਾ ਝੋਨੇ ਦੇ ਸੀਜ਼ਨ ਦੇ ਵਿੱਚ ਇੰਨਾ ਬੁਰਾ ਹਾਲ ਹੈ, ਕੋਈ ਹਾਲ ਨਹੀਂ ਇੱਥੇ।
ਹਾਂ,
ਤਾਂ ਕਿਸੇ ਸਰਕਾਰ ਦਾ ਜਾਂ ਕਿਸੇ ਪੰਚਾਇਤ ਦਾ ਇੱਥੇ ਕੋਈ ਧਿਆਨ ਨਹੀਂ ਹੈ।
ਇਹ ਜਲਦੀ ਤੋਂ ਜਲਦੀ ਜਾਣੀ ਕਿ ਵੀ ਹੱਲ ਹੋਣਾ ਚਾਹੀਦਾ ਵਾ। ਬੱਚਿਆਂ ਦਾ ਬਾਹਲਾ ਜੀ, ਹੋਰ ਤਾਂ ਗੱਲ ਕੋਈ ਨਹੀਂ, ਬੱਚਿਆਂ ਦਾ ਬਾਹਲਾ, ਜਿਹੜੇ ਸਕੂਲ ਬੱਚੇ ਜਾਂਦੇ ਆ ਉਹਨਾਂ ਦਾ ਔਖਾ ਜ਼ਿਆਦਾ ਹੈ ਜੀ। ਵੀ ਛੇਤੀ ਛੇਤੀ ਜੇ ਸੜਕ ਬਣਨੀ ਚਾਹੀਦੀ ਹੈ, ਪਾਣੀ ਦਾ ਜਿਹੜਾ ਨਿਕਾਸ ਆ ਉਹ ਆਪੇ ਨਿਕਲਦਾ ਹੋ ਜਾਊਗਾ। ਤੇ ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ।
ਦਰਸ਼ਕੋ, ਤੁਸੀਂ ਦੇਖਿਆ ਵੀ ਕਿਸ ਤਰ੍ਹਾਂ ਜਿਹੜੀ ਆ ਪਿੰਡ ਲੀਲਾਂ ਤੋਂ ਜਿਹੜੀ ਇਹ ਸ਼ੇਰਪੁਰਾ ਤੇ ਧੰਨ ਧੰਨ ਬਾਬਾ ਨੰਦ ਸਿੰਘ ਜੀ ਦੀ ਜਿਹੜੀ ਕਲੇਰਾਂ ਵਾਲਿਆਂ ਤੋਂ ਇੱਥੇ ਵੱਡੀ ਗਿਣਤੀ ਸੰਗਤਾਂ ਜਾਂਦੀਆਂ ਤੇ ਇਹ ਪੰਜਾਬ ਸਰਕਾਰ ਦੇ ਮੂੰਹ ਬੋਲਦੀ ਜਿਹੜੀ ਵਿਕਾਸ ਕਾਰਜਾਂ ਦੀ ਤਸਵੀਰ ਆ। ਹੁਣ ਦੇਖਦੇ ਆ ਵੀ ਵੀਡੀਓ ਚੱਲਣ ਤੋਂ ਬਾਅਦ ਪੰਜਾਬ ਸਰਕਾਰ ਜਾਂ ਸਾਡੇ ਹਲਕਾ ਵਿਧਾਇਕ ਬੀਬੀ ਸਰਬਜੀਤ ਮਾਣੂਕੇ ਇਹ ਸੜਕ ਦਾ ਦੌਰਾ ਕਰਕੇ ਕੀ ਡਿਸੀਜਨ ਲੈਂਦੇ ਆ, ਕਿੰਨੇ ਟਾਈਮ ਤੱਕ ਆ ਸੜਕ ਬਣ ਜਾਊਗੀ, ਇਹ ਆਉਣ ਵਾਲਾ ਸਮਾਂ ਦੱਸੂਗਾ। ਜਦ ਤੱਕ ਤੁਸੀਂ ਦੇਖਦੇ ਰਹੋ ਹੱਕ ਸੱਚ ਦੀ ਅਵਾਜ News Punjab. ਸਰਪੰਚ ਸਾਹਿਬ, ਕੀ ਹਾਲ ਨੇ?
ਠੀਕ ਹੈ ਜੀ, ਬਹੁਤ ਵਧੀਆ ਜੀ।
ਅੱਛਾ, ਮੈਨੂੰ ਐਂ ਦੱਸੋ ਵੀ ਸਰਪੰਚ ਤੁਸੀਂ ਹੋ ਕਿ ਤੁਹਾਡੇ ਘਰ ਵਾਲੀ ਆ?
ਇਹ ਸੁਣਾ ਮੈਡਮ ਜੀ।
ਮੈਡਮ ਆ ਸਰਪੰਚ।
ਹਾਂਜੀ ਹਾਂਜੀ।
ਅੱਛਾ, ਚਲੋ ਠੀਕ ਆ। ਮੈਂ ਪੱਤਰਕਾਰ ਮਨਜੀਤ ਬੋਲਦਾ।
ਹਾਂਜੀ ਹਾਂ, ਮੇਰੇ ਕੋਲ ਨੰਬਰ ਫੀਡ ਹੈ ਤੇਰਾ।
ਅੱਛਾ, ਤੇ ਮੈਨੂੰ ਐਂ ਦੱਸੋ ਵੀ ਅੱਜ ਨਾ ਮੈਨੂੰ ਕਈ ਬੰਦਿਆਂ ਨੇ ਬੁਲਾਇਆ ਸੀਗਾ, ਆਪਣੀ ਜਿਹੜੀ ਸੜਕ ਟੁੱਟੀ ਹੋਈ ਆ,
ਹਾਂ ਹਾਂ। ਹਾਂਜੀ ਹਾਂਜੀ।
ਠੀਕ ਆ, ਤੇ ਉਹਦੇ ਲੋਕਾਂ ਨੂੰ ਬੜਾ ਲੰਘਣ ਨੂੰ, ਅੱਜ ਮੈਂ ਵੀ ਉਸ ਪਾਸੇ ਗਿਆ ਸੀਗਾ ਤੇ ਉਹ ਲੋਕਾਂ ਨੇ ਉੱਥੇ ਬੁਲਾਇਆ ਵੀ ਸੀਗਾ ਤੇ ਲੋਕਾਂ ਨੂੰ ਬੜੀ ਮੁਸ਼ਕਲ ਦਾ ਸਾਹਮਣਾ ਕਰਨਾ ਪੈਂਦਾ ਵਾ ਤੇ ਬੜੇ ਸੜਕ ਟੁੱਟੀ, ਉਹਦਾ ਕੀ ਕਾਰਨ ਆ ਉਹਦਾ?
ਹੂੰ ਹੂੰ। ਹੂੰ।
ਤੁ- ਤੁਸੀਂ ਪਿੰਡ ਦੇ ਮੁਖੀ ਹੋ, ਉਹਦਾ ਕੀ ਹੱਲ ਹੋ ਸਕਦਾ, ਕੀ ਹੱਲ ਕਰਵਾ ਰਹੇ ਹੋ ਉਹਦਾ?
ਉਹ ਨਾ ਇੱਕ ਤਾਂ ਇਹ 'ਚ ਉਹਦੇ ਸੀਵਰੇਜ ਜਿਹੜੇ ਸੀਗੇ ਉਹ ਨੀਵੇਂ ਪਏ ਹੋਏ ਆ।
ਠੀਕ ਆ।
ਠੀਕ ਹੈ ਨਾ। ਇੱਕ ਸੀਵਰੇਜ ਨੀਵੇਂ ਪਏ ਹੋਏ ਆ, ਜਿਹੜਾ ਪਰਲਾ ਸੀਵਰੇਜ ਆ ਉਹ ਉੱਚਾ ਵਾ। ਇੱਕ ਜਿਹੜਾ ਆਪਣਾ ਛੱਪੜ ਆ ਲੀਲਾ ਪੱਛਮੀ ਦਾ, ਉਹ ਨਾ ਓਵਰਫਲੋ ਹੋਇਆ ਜੀ।
ਹੂੰ ਹੂੰ ਠੀਕ ਆ।
ਹਾਂ, ਉਹ ਓਵਰਫਲੋ ਹੋਇਆ, ਉਹਦਾ ਪਾਣੀ ਕੱਢਣ ਵਾਲਾ ਉਹ ਸਿਰਫ ਦੋ ਤੋਂ ਢਾਈ ਫੁੱਟ ਡੂੰਘਾ ਹੀ ਆ।
ਠੀਕ ਆ।
ਹਾਂ, ਹੁਣ ਤੁਹਾਨੂੰ ਪਤਾ ਸਾਰਾ ਪਿੰਡ ਦੇਖ ਲਓ ਕਿੰਨਾ ਪਾਣੀ ਆ ਉਹਦਾ।
ਹਾਂ।
ਹੁਣ ਦੋ ਢਾਈ ਫੁੱਟ 'ਚ ਕੀ ਖੜਦਾ ਜੀ। ਹੁਣ ਆਸੇ ਪਾਸੇ ਜ਼ਿਮੀਂਦਾਰਾਂ ਨੇ ਕਣਕਾਂ ਬੀਜੀਆਂ ਵਾ, ਕਿਸੇ ਨੇ ਪਾਣੀ ਕੱਢਣ ਨਹੀਂ ਦੇਣਾ ਜੀ ਉਹਦਾ।
ਹੂੰ ਠੀਕ ਆ। ਤੇ ਇਹਦਾ ਤੁਸੀਂ ਇਹ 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 ਪੰਚਾਇਤ ਵੱਲੋਂ ਕੀ ਹੱਲ ਕਰਵਾ ਰਹੇ ਆ ਲੋਕਾਂ ਦਾ, ਜਿਹੜਾ ਲੋਕਾਂ ਨੂੰ ਬੜੀ ਸੜਕ ਟੁੱਟੀ ਆ, ਬੜਾ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ?
ਹੁਣ ਇਹਦਾ ਜੀ ਹੁਣ ਅੱਜ ਤਾਂ ਸੰਡੇ ਆ, ਕੱਲ੍ਹ ਨੂੰ ਦੇਖਦਾ ਮੈਂ ਸੈਕਟਰੀ ਸਾਹਿਬ ਨਾਲ ਗੱਲ ਕਰਦਾ। ਉਸ ਤੋਂ ਬਾਅਦ ਜਿਹੜਾ ਪਾਣੀ ਹੈ ਛੱਪੜ ਦਾ ਉਹ ਮੈਂ ਇਹਦੇ 'ਚ ਕਢਵਾ ਰਿਹਾ ਵਾਂ, ਜਿਹੜੇ ਉਰਲੇ ਬੰਨੇ ਬੂਟੇ ਲੱਗੇ ਹੋਏ ਆਪਣੇ ਉਧਰਲੀ ਸਾਈਡ ਕਢਵਾ ਕੇ ਤੇ ਫਿਰ ਦੇਖਦੇ ਸੈਕਟਰੀ ਸਾਹਿਬ ਨੂੰ ਕਹਿੰਦੇ ਆ ਤੇ ਵੀ ਉਹਨੂੰ ਮਾੜਾ ਜਿਹਾ ਡੂੰਘਾ ਕਰੋ ਜੀ।
ਠੀਕ ਆ। ਹੂੰ ਹੂੰ
ਹਾਂ, ਫਿਰ ਇਹਦਾ ਹੱਲ ਹੋਣਾ ਜੀ। ਪਹਿਲਾਂ ਦੋ ਤਿੰਨ ਵਾਰੀ ਕਢਵਾ ਚੱਕੇ ਉਹਨਾਂ ਨੂੰ, ਪਰ ਗੱਲ ਨਹੀਂ ਬਣੀ, ਦੁਬਾਰਾ ਫਿਰ ਭਰ ਜਾਂਦੇ ਆ।
ਇਹ ਪਹਿਲਾਂ ਵੀ ਪਤਾ ਲੱਗਿਆ ਸੀ ਵੀ ਲੀੜਾਂ ਲੀੜਾਂ ਜਿਹੜਾ ਮੇਘ ਸਿੰਘ ਦੇ ਸਰਪੰਚ ਨੇ ਵੀ ਇਹਦੇ ਵਿੱਚ ਸਫਾਈ ਇੱਕ ਦੋ ਵਾਰੀ ਕਰਵਾ ਚੁੱਕਿਆ, ਉਹ ਵੀ ਕਹਿੰਦੇ।
ਹਾਂ, ਇੱਕ ਵਾਰੀ ਉਹਨੇ ਕਰਵਾਈ ਸੀਗੀ, ਉਦੋਂ ਪਹਿਲਾਂ ਆਪਾਂ ਕਰਵਾਈ ਸੀਗੀ।
ਠੀਕ ਆ।
ਹਾਂ, ਇਹ ਜਿਵੇਂ ਅੱਜ
ਤੇ ਫਿਰ ਸਮੱਸਿਆ ਹੱਲ ਕਾਹਤੋਂ ਨਹੀਂ ਹੋ ਰਿਹਾ ਇਹ? ਇਹ ਕਾਰਨ ਹੋ ਹੱਲ ਕਾਹਤੋਂ ਨਹੀਂ ਹੋ ਰਿਹਾ ਇਹਦਾ ਫਿਰ?
ਪੈਪ ਨੀਵੇਂ ਆ ਜੀ, ਪੈਪ ਨੀਵੇਂ ਆ ਜੀ, ਪਹਿਲਾਂ ਦੇ ਪੈਪ ਨੀਵੇਂ ਪਏ ਹੋਏ ਆ, ਹੌਦੀਆਂ ਸਹੀ ਨਹੀਂ ਬਣੀਆਂ ਜੀ ਉਹਦੀਆਂ।
ਅੱਛਾ, ਪੈਪ ਨਹੀਂ ਆ। ਹੂੰ ਠੀਕ ਆ।
ਉਹੀ ਦੋ ਤਿੰਨ ਲੀਕ ਹੀ ਹੁੰਦੀਆਂ ਜੀ, ਹੋਰ ਪਿੰਡ 'ਚ ਕੋਈ ਨਹੀਂ ਲੀਕ ਹੁੰਦੀ।
ਠੀਕ ਆ।
ਉਹ 'ਤੇ ਨਿਮਾਣ ਪੈ ਜਾਂਦੀ ਹੈ ਨਾ ਜੀ ਸੜਕ ਦੀ।
ਹਾਂ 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 ਹਾਂ।
ਪਹਿਲਾਂ ਉੱਚਾ ਕਰਕੇ ਨਹੀਂ ਜੀ ਪਾਈ ਹੋਈ ਉਹਨਾਂ ਨੇ।
ਠੀਕ ਆ, ਜਾਣੀ ਪੰਚਾਇਤ ਵੱਲੋਂ ਤੁਸੀਂ ਹੱਲ ਕਰਵਾ ਰਹੇ ਆ।
ਹਾਂ ਜੀ, ਹੁਣ ਕਰਾਵਾਂਗੇ ਜੀ ਉਹਦਾ ਹੱਲ। ਕੱਲ੍ਹ ਨੂੰ ਸੈਕਟਰੀ ਸਾਹਿਬ ਨਾਲ ਗੱਲ ਕਰਦੇ ਹਾਂ, ਫਿਰ ਛੱਪੜ ਖਾਲੀ ਕਰਾਉਂਦੇ ਹਾਂ ਜੀ।
ਠੀਕ ਆ।
ਹਾਂ, ਪਾਉਂਦੇ ਹਾਂ ਜੀ ਮਤਾ ਇਹਦਾ ਫਿਰ। ਪਹਿਲਾਂ ਵੀ ਵੈਸੇ ਤਾਂ ਕਰਵਾ ਲਈ ਆ ਦੋ ਤਿੰਨ ਵਾਰੀ, ਕਿਉਂਕਿ ਉਹ ਤਾਂ ਹੁਣ ਪੈਪ ਪੱਟ ਕੇ ਜਾਂ ਤਾਂ ਦੁਬਾਰੇ ਪਏ ਜਾਣ ਜਾਂ ਹੌਦੀਆਂ ਉੱਚੀਆਂ ਹੋਣ ਜੀ ਉਹਦੀਆਂ।
ਕਿਉਂਕਿ ਮੈਂ ਹਾਂ ਓਕੇ।
ਹਾਂਜੀ, ਫੇਰ ਹੀ ਹੱਲ ਹੋਣਾ ਉਹਦਾ ਤਾਂ, ਨਹੀਂ ਤਾਂ ਫਿਰ ਉੱਥੇ ਨਰਕ ਹੀ ਵੱਜਿਆ ਹੋਇਆ ਜੀ।
ਹੂੰ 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 ਲੋਕਾਂ ਨੂੰ ਬੜੀ ਮੁਸ਼ਕਲ ਦਾ ਸਾਹਮਣਾ ਪੈਂਦਾ, ਜਿਹੜੇ ਸਕੂਲ ਖਾਸ ਕਰਕੇ ਜਿਹੜੇ ਜਿਹੜੇ ਖਾਸ ਕਰਕੇ ਜਿਹੜੇ ਸਕੂਲੀ ਬੱਚੇ ਜਾਂਦੇ ਆ, ਬੱਚਿਆਂ ਨੂੰ ਬੜੀਆਂ ਮੁਸ਼ਕਲਾਂ, ਕਿਉਂਕਿ ਬੱਚੇ ਘਰੋਂ ਤਿਆਰ ਹੋ ਕੇ ਆਉਂਦੇ ਆ ਹਨਾ, ਕੱਪੜੇ ਗੰਦੇ ਹੋ ਜਾਂਦੇ ਆ ਤੇ ਉਹਨਾਂ ਨੂੰ ਜ਼ਿਆਦਾ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਤਾਂ।
ਬਾਹਲਾ ਜ਼ਿਆਦਾ ਸਾਨੂੰ ਆਪ ਆਪ ਹਾਂ ਸਾਰਿਆਂ ਦੀ ਸਾਰਿਆਂ ਨੂੰ ਜੀ, ਬਿਲਕੁਲ ਬਿਲਕੁਲ ਜੀ ਬਿਲਕੁਲ। ਹੂੰ ਮੈਂ ਦੋ ਤਿੰਨ ਵਾਰੀ ਜੀ ਇਹਦਾ ਮਤਾ ਵੀ ਪਾ ਕੇ ਦਿੱਤਾ ਸੀਗਾ ਪਹਿਲਾਂ।
ਹੂੰ ਠੀਕ ਆ।
ਹਾਂ, ਅਤੇ ਕੋਈ ਉਹਦੀ ਉੱਥੇ ਸੁਣਵਾਈ ਨਹੀਂ ਹੋਈ ਸਾਡੀ ਤਾਂ। ਮੈਂ ਸੜਕ ਵੀ ਆਖਿਆ ਸੀਗਾ ਵੀ ਸੜਕ ਦੁਬਾਰੇ ਬਣਾ ਦਿਓ ਜੀ।
ਠੀਕ ਆ। ਠੀਕ ਆ।
ਹਾਂ ਜੀ, ਅੱਜ ਹੁਣ ਪੈਪ ਸੀਵਰੇਜ ਮਿਲੇ ਅੱਜ।
ਤੁਸੀਂ ਤੁਸੀਂ ਕੋਈ ਸੜਕ ਬਣਾਉਣ ਨੂੰ ਜੇ ਜੇ ਸੜਕ ਉੱਚੀ ਬਣ ਜੇ ਫਿਰ ਵੀ ਸਮੱਸਿਆ ਹੱਲ ਹੋ ਸਕਦਾ ਵਾ ਹਨਾ।
ਬਿਲਕੁਲ ਜੀ ਬਿਲਕੁਲ।
ਤੁਸੀਂ ਆਪਣੇ ਹਲਕਾ ਦੇ ਵਿਧਾਇਕ ਬੀਬੀ ਸਰਬਜੀਤ ਮਾਣੂਕੇ ਦੇ ਧਿਆਨ ਵਿੱਚ ਲਿਆਂਦੀ ਗੱਲ ਇਹ?
ਇਹ ਜੀ ਹਾਂ ਜੀ, ਉਹਨਾਂ ਨੇ ਪਿੱਛੇ ਜਿਹੇ ਰਿਕਾਰਡਿੰਗ ਪਾਈ ਸੀਗੀ ਇੱਕ ਵੀ ਜਿੰਨਾ ਜਿੰਨਾ ਦੇ ਜਿਹੜੇ ਕੰਮ ਹੈਗੇ ਆ ਵੀ ਉਹ ਬੀ ਡੀ ਪੀ ਓ ਨੂੰ ਸਾਹਿਬ ਨੂੰ ਬਣਾ ਕੇ ਉਹਦੀਆਂ ਵੀਡੀਓ ਫੋਟੋ ਖਿੱਚ ਕੇ ਉਹਨੂੰ ਸੈਂਡ ਕਰ ਦਿਓ।
ਹੂੰ ਓਕੇ।
ਅਤੇ ਬੀ ਡੀ ਪੀ ਓ ਨੂੰ ਵੀ ਆਖਿਆ ਸੀਗਾ ਵੀ ਤੁਸੀਂ ਖਾਸ ਕਰਕੇ ਕੰਮਾਂ 'ਤੇ ਧਿਆਨ ਦਿਓ।
ਠੀਕ ਆ।
ਹਾਂ, ਇਹ ਮੰਡੀ ਦੀ ਆਪਣੀ ਚੱਲੀ ਨਹੀਂ ਸੀਗੀ ਜੀ, ਉਦੋਂ ਪਹਿਲਾਂ ਵੀ ਕੰਮ ਪਾਏ ਹੋਏ ਸੀਗੇ ਆਪਾਂ ਬੀ ਡੀ ਪੀ ਓ ਉਹਦੇ ਗਰੁੱਪ 'ਚ।
ਠੀਕ ਆ।
ਹਾਂ, ਮੈਡਮ ਦੀ ਵੋਇਸ ਰਿਕਾਰਡਿੰਗ ਆਈ ਸੀਗੀ ਉਦੋਂ।
ਠੀਕ ਆ।
ਹਾਂ, ਉਦੋਂ ਬਾਅਦ ਜੀ ਕੋਈ ਪਤਾ ਨਹੀਂ ਲੱਗਿਆ ਜੀ ਕੀ ਹੋਇਆ ਕੀ ਨਹੀਂ ਜੀ।
ਤੇ ਤੁਸੀਂ ਇਹ ਮਾਮਲਾ ਵੀਡੀਓ ਤੇ ਧਿਆਨ 'ਚ ਲਿਆਤਾ ਸੀਗਾ?
ਹਾਂਜੀ ਹਾਂ, ਮੈਂ ਪਰਸਨਲੀ ਉਹਦੇ ਨੰਬਰ 'ਤੇ ਵੀ ਸੈਂਡ ਕਰਤਾ ਸੀ ਉਹਨਾਂ ਨੂੰ ਅਤੇ ਉਹਨਾਂ ਦੇ ਗਰੁੱਪ 'ਚ ਵੀ ਪਾ ਤਾ ਸੀਗਾ ਜੀ।
ਓਕੇ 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 ਓਕੇ, ਠੀਕ ਆ।
ਹਾਂ, ਮਤਾ ਲੈ ਕੇ ਵੀ ਪਾ ਤਾ ਸੀਗਾ ਜੀ, ਇੱਕ ਤਾਂ ਆਪਣੀ ਸੜਕ ਦਾ ਅੱਡੇ ਤੋਂ ਲੈ ਕੇ ਮੰਡੀ ਤੱਕ ਜੀ, ਇੱਕ ਜਿਹੜੀ ਜਨੇਤਪੁਰੇ ਵਾਲੀ ਟੁੱਟੀ ਹੋਈ ਆ ਜੀ ਦੇਬੀ ਸਰਪੰਚ ਦੇ ਘਰੇ, ਇੱਕ ਉਹਦਾ ਮਤਾ ਪਵਾ ਤਾ ਸੀਗਾ ਜੀ।
ਜੀ। ਹੂੰ ਠੀਕ ਆ। ਓਕੇ।
ਮਤਾ ਪਵਾ ਕੇ ਉਹਨਾਂ ਨੇ ਸੈਂਡ ਵੀ ਕਰਤਾ ਸੀਗਾ ਜੀ ਆਪਣੇ ਲੈਟਰ ਪੈਡ 'ਤੇ।
ਠੀਕ ਆ ਜੀ, ਠੀਕ ਆ।
ਹਾਂਜੀ ਹਾਂ।
ਚਲੋ ਠੀਕ ਆ ਸਰਪੰਚ ਸਾਹਿਬ, ਗੱਲਬਾਤ ਕਰਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਤੁਹਾਡੀ ਮੈਂ ਆਵਾਜ਼ ਰਿਕਾਰਡਿੰਗ ਕਰ ਰਿਹਾ, ਤੁਹਾਡੀ ਮੈਂ ਨਾਲ ਨਾ ਆਵਾਜ਼ ਚਲਾਉਣੀ ਆ ਜੀ ਇਹ।
ਹਾਂਜੀ, ਕੋਈ ਗੱਲ ਨਹੀਂ ਜੀ, ਕੋਈ ਗੱਲ ਨਹੀਂ।
ਠੀਕ ਹੈ ਨੀ? ਸੋ ਮੈਂ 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 ਖਬਰ ਚਲਾਉਣ ਲੱਗਾ, ਤੁਹਾਡੀ ਮੈਂ ਆਵਾਜ਼ ਨਾ ਰਿਕਾਰਡਿੰਗ ਚਲਾਉਣੀ ਆ ਨਾਲ।
ਹੂੰ, ਠੀਕ ਠੀਕ ਹੈ ਸਰਪੰਚ ਸਾਹਿਬ, ਧੰਨਵਾਦ ਬਹੁਤ ਬਹੁਤ।
ਠੀਕ ਹੈ ਜੀ, ਠੀਕ ਹੈ ਜੀ।